Check. Three, two, one.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DTV Chandigarh. ਇਸ ਸਮੇਂ ਕੁਰਾਲੀ ਦੇ ਸ਼ਹਿਰ ਦੇ ਵਿੱਚ ਸੜਕਾਂ ਦੇ ਉੱਤੇ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਸ਼ੇਰੇ ਪੰਜਾਬ ਕਿਸਾਨ ਯੂਨੀਅਨ ਵੱਲੋਂ ਇਹ ਧਰਨਾ ਕੱਢਿਆ ਜਾ ਰਿਹਾ ਹੈ। ਇਸ ਧਰਨੇ ਕੱਢਣ ਦੇ ਮਕਸਦ ਦੇ ਪਿੱਛੇ ਜੇ ਦੱਸ ਦਈਏ ਤੁਹਾਨੂੰ ਤੇ ਇਹ ਕਹਿੰਦੇ ਨੇ, ਇਹਨਾਂ ਦਾ ਕਹਿਣਾ ਕਿ ਵੀ ਜੋ ਦਿੱਲੀ ਦੇ ਵਿੱਚ ਧਰਨਾ ਲੱਗਿਆ ਕਿਸਾਨਾਂ ਦਾ, ਪਿਛਲੇ ਲੰਬੇ ਸਮੇਂ ਤੋਂ ਧਰਨਾ ਚੱਲ ਰਿਹਾ ਹੈ। ਉਸ ਧਰਨੇ ਦੇ ਵਿੱਚ ਕਿਉਂਕਿ ਸ਼ੰਭੂ ਬਾਰਡਰ ਤੇ ਉੱਤੇ ਕਿਸਾਨ ਬੈਠੇ ਨੇ, ਜਦੋਂ ਇਹਨਾਂ ਨੇ ਧਰਨਾ ਦਿੱਲੀ ਜਾਣ ਵਾਸਤੇ ਕੂਚ ਕਰਨਾ ਸੀ, ਉਦੋਂ ਜੋ ਹਰਿਆਣਾ ਸਰਕਾਰ ਸੀ, ਉਹਨਾਂ ਨੇ ਇੱਕ ਪਾਕਿਸਤਾਨ ਔਰ ਭਾਰਤ ਦੇ ਬਾਰਡਰ ਜਿਹੋ ਜਿਹਾ ਇੱਕ ਬਾਰਡਰ ਬਣਾ ਦਿੱਤਾ।
ਰੋਸ ਵਜੋਂ
ਵੱਡੇ ਵੱਡੇ ਜੋ ਤਾਰਾਂ ਨੇ ਉਹ ਵਿਛਾਈਆਂ ਗਈਆਂ, ਬਹੁਤ ਵੱਡੀ ਮਾਤਰਾ ਦੀ ਪੁਲਿਸ ਫੋਰਸ ਵੀ ਲਾਈ ਗਈ, ਜਿਸ ਪੁਲਿਸ ਫੋਰਸ ਨੇ ਕਿਸਾਨ ਯੂਨੀਅਨ ਜਥੇਬੰਦੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਸ ਜੱਦੋ-ਜਹਿਦ ਦੇ ਵਿੱਚ, ਉਹ ਆਹਮਣੇ ਸਾਹਮਣੇ ਟਕਰਾਅ ਦੇ ਵਿੱਚ ਕਿਸਾਨਾਂ ਦੇ ਬਹੁਤ ਸਾਰੇ ਬੱਚੇ ਜੋ ਸ਼ਹੀਦ ਹੋ ਗਏ ਸੀ, ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਔਰ ਹਰਿਆਣਾ ਸਰਕਾਰ ਦੀ ਜੋ ਮਨਸ਼ਾ ਹੈ, ਉਹਨਾਂ ਸਾਰੇ ਮੁਲਾਜ਼ਮਾਂ ਨਾਲ ਜਿਨ੍ਹਾਂ ਨੇ ਮੁਲਾਜ਼ਮਾਂ ਨੇ ਕਿਸਾਨ ਯੂਨੀਅਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਔਰ ਕੁਝ ਉਸ ਕੋਸ਼ਿਸ਼ ਦੇ ਵਿੱਚ ਕਾਮਯਾਬ ਵੀ ਰਹੇ ਨੇ, ਉਹਨਾਂ ਸਾਰੇ ਮੁਲਾਜ਼ਮਾਂ ਨੂੰ, ਉਹਨਾਂ ਸਾਰੇ ਅਫਸਰਾਂ ਨੂੰ, ਪੁਲਿਸ ਅਫਸਰਾਂ ਨੂੰ, ਹੋਰ ਵੀ ਜਿਹੜੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਸੀਗੇ, ਉਹਨਾਂ ਸਾਰੇ ਅਧਿਕਾਰੀਆਂ ਦਾ ਜੋ ਨਾਂ ਹੈ ਹਰਿਆਣਾ ਸਰਕਾਰ ਨੇ ਉਹ ਸੈਂਟਰ ਨੂੰ ਰੈਕਮੈਂਡ ਕੀਤੇ ਨੇ, ਸੈਂਟਰ ਨੂੰ ਭੇਜੇ ਨੇ ਕਿ ਇਹਨਾਂ ਸਾਰੇ ਮੁਲਾਜ਼ਮਾਂ ਦਾ ਸਨਮਾਨ ਕੀਤਾ ਜਾਣਾ ਚਾਹੀਦਾ ਹੈ, ਜਿਨ੍ਹਾਂ ਨੂੰ ਕਿ ਜੋ ਸਨਮਾਨ ਹੈ ਉਹ 15 ਅਗਸਤ ਨੂੰ ਦਿੱਲੀ ਦੇ ਲਾਲ ਕਿਲ੍ਹੇ ਦੇ ਉੱਤੇ ਪ੍ਰਧਾਨ ਮੰਤਰੀ ਵੱਲੋਂ ਦਿੱਤਾ ਜਾਣਾ ਹੈ। ਸੋ ਉਸ ਦੇ ਰੋਸ ਵਜੋਂ ਇਹਨਾਂ ਕਿਸਾਨ ਯੂਨੀਅਨਾਂ ਨੇ ਇੱਕ ਧਰਨਾ ਲਾਇਆ ਹੈ। ਕੁਰਾਲੀ ਦੇ ਮੇਨ ਸੜਕ ਦੇ ਉੱਤੇ, ਮੇਨ ਨੈਸ਼ਨਲ ਹਾਈਵੇ ਦੇ ਉੱਤੇ ਧਰਨਾ ਲੱਗਿਆ ਹੋਇਆ ਹੈ ਕਿ ਹਰਿਆਣਾ ਸਰਕਾਰ ਨੇ ਜੋ ਇਹ ਗੱਲ ਕੀਤੀ ਹੈ, ਉਸ ਦੇ ਖਿਲਾਫ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਲਾਇਆ ਗਿਆ ਹੈ, ਤਾਂ ਜੋ ਜਿਹੜੇ ਅਫਸਰ ਨੇ ਉਹ ਤਸ਼ੱਦਦ ਜਿਨ੍ਹਾਂ ਨੇ ਕੀਤਾ, ਉਹਨਾਂ ਨੂੰ ਸਰਦਾਰੀਆਂ, ਵਜ਼ੀਰੀਆਂ ਤੇ ਪ੍ਰਮੋਸ਼ਨਾਂ ਮਿਲਣੀਆਂ ਹਨ। ਉਸ ਦੇ ਰੋਸ ਵਜੋਂ ਇਹਨਾਂ ਨੇ ਜੋ ਧਰਨਾ ਲਾਇਆ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਣ ਦਾ ਵੀ ਪ੍ਰੋਗਰਾਮ ਬਣਾਇਆ ਹੈ। ਸੋ ਤੁਸੀਂ ਲਾਈਵ ਤਸਵੀਰਾਂ ਇਸ ਸਮੇਂ ਲਾਈਟਾਂ ਕੁਰਾਲੀ ਦੇ ਸੜਕ ਦੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ ਦੇਖ ਰਹੇ ਹੋ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਸੋ ਕਿਸਾਨ ਜਥੇਬੰਦੀਆਂ ਵੱਲੋਂ, ਪ੍ਰਧਾਨਾਂ ਵੱਲੋਂ ਇਹ ਪੁਤਲਾ ਫੂਕਿਆ ਜਾ ਰਿਹਾ। ਸਾਡੀ ਲਾਈਵ ਤਸਵੀਰਾਂ ਤੁਸੀਂ ਇਸ ਸਮੇਂ DTV Chandigarh ਦੇ ਇਸ ਪਲੇਟਫਾਰਮ ਤੇ ਦੇਖ ਰਹੇ ਹੋ, ਜਿੱਥੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਉਹ ਸੜਕ ਦੇ ਉੱਤੇ ਲੰਮਾ ਪਾ ਕੇ ਇਹਨਾਂ ਨੇ ਜੋ ਅੱਗ ਦਿਖਾਈ ਹੈ। ਸੋ ਤੁਸੀਂ ਇਸ ਸਮੇਂ ਲਾਈਵ ਤਸਵੀਰਾਂ DTV Chandigarh ਤੇ ਇਸ ਪਲੇਟਫਾਰਮ ਤੇ ਦੇਖ ਰਹੇ ਹੋ, ਜਿੱਥੇ ਕਿ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਵੱਲੋਂ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਸੋ ਔਰ ਇਹ ਸਰਕਾਰ ਦਾ ਪਿੱਟ ਸਿਆਪਾ ਕੀਤਾ ਜਾ ਰਿਹਾ, ਹਰਿਆਣਾ ਸਰਕਾਰ ਦਾ ਪਿੱਟ ਸਿਆਪਾ ਕੀਤਾ, ਮੋਦੀ ਸਰਕਾਰ ਦਾ ਪਿੱਟ ਸਿਆਪਾ ਹੋ ਰਿਹਾ ਹੈ। ਬੀਜੇਪੀ ਸਰਕਾਰ ਦੇ ਖਿਲਾਫ ਨਾਅਰੇ ਲੱਗ ਰਹੇ ਹਨ। ਸੋ ਤੁਸੀਂ ਲਾਈਵ ਤਸਵੀਰਾਂ DTV Chandigarh ਦੇ ਇਸ ਪਲੇਟਫਾਰਮ ਤੇ ਦੇਖ ਰਹੇ ਹੋ, ਜਿੱਥੇ ਕਿ ਕੁਰਾਲੀ ਦੇ ਵਿੱਚ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਜਥੇਬੰਦੀ ਵੱਲੋਂ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਤੇ ਪੁਤਲਾ ਫੂਕਿਆ ਜਾ ਰਿਹਾ ਹੈ। ਤੇ ਜਿਨ੍ਹਾਂ ਮੁਲਾਜ਼ਮਾਂ ਨੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ, ਤਕਰੀਬਨ 1000 ਕਿਸਾਨ ਇਸ ਧਰਨੇ ਦੇ ਵਿੱਚ ਸ਼ਹੀਦ ਹੋ ਚੁੱਕੇ ਨੇ, ਇਸ ਜੱਦੋ-ਜਹਿਦ ਦੇ ਵਿੱਚ ਸ਼ਹੀਦ ਹੋ ਚੁੱਕੇ ਨੇ। ਉਹਨਾਂ ਦਾ ਹਰਿਆਣਾ ਸਰਕਾਰ ਨੇ ਜੋ ਸਨਮਾਨ ਕਰਨ ਦਾ ਜੋ ਲੈਟਰ ਹੈ, ਜੋ ਸੱਦਾ ਹੈ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਭੇਜਿਆ ਗਿਆ। ਉਸ ਦੇ ਰੋਸ ਵਜੋਂ ਅੱਜ ਪੰਜਾਬ ਦੇ ਕੁਰਾਲੀ ਸ਼ਹਿਰ ਦੇ ਵਿੱਚ ਕਿਸਾਨਾਂ ਵੱਲੋਂ ਰੋਸ ਮਾਰਚ ਵਜੋਂ ਪੁਤਲਾ ਫੂਕਿਆ ਜਾ ਰਿਹਾ ਹੈ। ਸੋ ਤੁਸੀਂ ਲਾਈਵ ਤਸਵੀਰਾਂ DTV Chandigarh ਦੇ ਇਸ ਪਲੇਟਫਾਰਮ ਤੇ ਦੇਖ ਰਹੇ ਹੋ, ਜਿੱਥੇ ਕਿਸਾਨ ਯੂਨੀਅਨ ਵੱਲੋਂ ਜੋ ਪੁਤਲਾ ਹੈ ਉਹ ਫੂਕ ਦਿੱਤਾ ਗਿਆ ਹੈ। ਸੋ ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ, ਕੀ ਹੈ ਮਸਲਾ।
ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੋ ਤੁਸੀਂ ਦੇਖ ਸਕਦੇ ਹੋ ਕਿ ਜੋ ਪੁਤਲਾ ਹੈ ਉਹ ਫੂਕ ਦਿੱਤਾ ਗਿਆ ਹੈ। ਇਸ ਸਮੇਂ ਭਾਰੀ ਮਾਤਰਾ ਦੇ ਵਿੱਚ ਜਾਮ ਲੱਗਿਆ ਹੋਇਆ ਹੈ, ਚਾਰੇ ਪਾਸੇ ਪ੍ਰਸ਼ਾਸਨ ਵੀ ਹਾਜ਼ਰ ਹੈ। ਸੋ ਤੁਸੀਂ ਦੇਖ ਸਕਦੇ ਹੋ ਜੋ ਪੁਤਲਾ ਹੈ ਉਹ ਫੂਕ ਦਿੱਤਾ ਗਿਆ ਹੈ।
ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਨਰਿੰਦਰ ਮੋਦੀ ਜੀ ਦਾ ਪੁਤਲਾ ਫੂਕਿਆ ਗਿਆ ਇੱਥੇ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਵੱਲੋਂ। ਤੁਸੀਂ ਖੁਦ ਪਹੁੰਚੇ ਹੋ, ਪੰਜਾਬ ਦੇ ਵਿੱਚ ਇੱਕ ਨਵਾਂ ਆਗਾਜ਼ ਹੋਇਆ, ਤੇ ਕੀ ਕਾਰਨ ਰਹੇ ਹੈ, ਕਿਉਂ ਪੁਤਲਾ ਫੂਕਣਾ ਪੈ ਗਿਆ?
ਦੇਖੋ, ਜਿਹੜੀ ਅੱਜ ਦੀ ਕਾਲ ਸੀਗੀ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਂਝੀ ਕਾਲ ਸੀ। ਜਿਹੜੇ ਮੋਰਚੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਐਮਐਸਪੀ ਦੀ ਗਾਰੰਟੀ ਕਾਨੂੰਨ ਤੇ ਸਵਾਮੀਨਾਥਨ ਰਿਪੋਰਟ ਇਨ ਬਿਨ ਲਾਗੂ, ਹੋਰ ਕਰਜ਼ਾ ਮੁਕਤੀ ਦੀਆਂ ਜਿਹੜੀਆਂ 12 ਮੰਗਾਂ ਲਈ ਅਸੀਂ 13 ਫਰਵਰੀ ਤੋਂ ਲੜਾਈ ਲੜਦੇ ਹਾਂ। ਔਰ ਜਦੋਂ 13 ਫਰਵਰੀ ਤੇ 14 ਫਰਵਰੀ, 21 ਫਰਵਰੀ ਨੂੰ ਜਿਹੜੀ ਹਰਿਆਣਾ ਸਰਕਾਰ ਦੀ ਪੈਰਾ ਮਿਲਟਰੀ ਲਾ ਕੇ ਔਰ ਜਿਹੜੇ ਨਿਹੱਥੇ ਕਿਸਾਨਾਂ ਤੇ ਗੋਲੀਆਂ ਚਲਾਈਆਂ, ਡਰੋਨਾਂ ਨਾਲ, ਇਜ਼ਰਾਈਲ ਤੋਂ ਡਰੋਨ ਮੰਗਾ ਕੇ, ਔਰ ਜਿਹੜੇ ਗੈਸ ਗੋਲੇ ਸੁੱਟੇ ਗਏ ਔਰ ਸਿੱਧੀਆਂ ਗੋਲੀਆਂ ਚਲਾਈਆਂ, ਸਾਡਾ ਪੰਜਾਬ ਦਾ ਪੁੱਤ ਸ਼ੁਭਕਰਨ ਸ਼ਹੀਦ ਕੀਤਾ। ਉਸ ਤੋਂ ਬਾਅਦ ਜਿਹੜਾ 450 ਦੇ ਲਗਭਗ ਸਾਡੇ ਕਿਸਾਨ ਉੱਥੇ ਫੱਟੜ ਹੋਏ, ਕਿਸੇ ਦੀਆਂ ਲੱਤਾਂ ਬਾਹਾਂ ਵੀ ਟੁੱਟੀਆਂ। ਉਹ ਤੋਂ ਵੀ ਵੱਧ ਕੇ ਅੱਗੇ ਗੱਲ ਕਰਾਂ ਮੈਂ, ਜਿਹੜੇ ਪੰਜ ਸਾਡੇ ਨੌਜਵਾਨਾਂ ਦੀ ਰੋਸ਼ਨੀ ਚਲੇ ਗਈ, ਉਸ ਤੋਂ ਸਾਡੇ ਟਰੈਕਟਰ ਟਰਾਲੀਆਂ, ਜਿਹੜੇ ਗੱਡੀਆਂ ਭੰਨੀਆਂ ਗਈਆਂ, ਉਹ ਜਿਹੜੇ ਅਧਿਕਾਰੀ ਨੇ ਹਰਿਆਣੇ ਦੇ, ਉਹਨਾਂ ਦੇ ਨਾਂ ਹਰਿਆਣਾ ਸਰਕਾਰ ਵੱਲੋਂ 15 ਅਗਸਤ ਨੂੰ ਰਾਸ਼ਟਰਪਤੀ ਅਵਾਰਡ ਲੈਣ ਲਈ, ਸਨਮਾਨਿਤ ਕਰਨ ਲਈ ਉਹਨਾਂ ਦੀ ਪ੍ਰਪੋਜ਼ਲ ਭੇਜੀ ਆ। ਉਸ ਦੇ ਵਿਰੋਧ ਵਿੱਚ ਅੱਜ ਜਿਹੜਾ ਅਸੀਂ ਪ੍ਰੋਗਰਾਮ ਭਾਜਪਾ ਸਰਕਾਰ ਦਾ ਫੂਕਣੇ ਦਾ, ਪੁਤਲੇ ਫੂਕਣੇ ਦਾ ਪ੍ਰੋਗਰਾਮ ਰੱਖਿਆ, ਪੂਰੇ ਭਾਰਤ ਦੇ ਵਿੱਚ ਹੈਗਾ, ਜਿਹੜੀ ਕਾਲ ਦੋਨੇ ਫੋਰਮਾਂ ਨੇ ਦਿੱਤੀ ਸੀ। ਇਸ ਕਰਕੇ ਉਹਦੇ ਵਿਰੋਧ ਦੇ ਵਿੱਚ ਆ ਵੀ ਉਹਨਾਂ ਨੂੰ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ, ਭਾਰਤ ਦੇ ਨੂੰ, ਵੀ ਜਿਹੜੀ ਬੀਜੇਪੀ ਸਰਕਾਰ ਹੈਗੀ, ਉਹਦੀ ਮਨਸ਼ਾ ਕੀ ਹੈਗੀ ਆ। ਜਿਹੜੇ ਉਹ ਲੋਕ ਨੇ ਬੀਜੇਪੀ ਜੁੜੇ ਉਹਨਾਂ ਲੋਕਾਂ ਨਾਲ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਜਦੋਂ ਉਹ ਲੋਕ ਇਹਨਾਂ ਨਾਲ ਅੱਡੀਆਂ ਚੱਕ ਕੇ ਤੁਰਦੇ ਨੇ ਵੀ ਜਿਹੜੇ ਨਿਹੱਥੇ ਕਿਸਾਨਾਂ ਤੇ ਜਿਹੜੀਆਂ ਸਰਕਾਰਾਂ ਗੋਲੀਆਂ ਚਲਾਉਂਦੀਆਂ ਨੇ, ਉਹਨਾਂ ਨੂੰ ਸਿਫਾਰਸ਼ ਕੀਤੀ ਜਾਂਦੀ ਆ ਬਹਾਦਰੀ ਲਈ ਅਵਾਰਡ ਦੀ। ਪਰ ਅਸੀਂ ਇਹ ਕਹਿਣਾ ਚਾਹੁੰਦੇ ਆ, ਜਿਹੜਾ ਜਵਾਨ ਸਾਡਾ ਬਾਰਡਰਾਂ ਤੇ ਹੈਗਾ, ਉਹਨਾਂ ਨੂੰ ਅਵਾਰਡ ਮਿਲਣੇ ਚਾਹੀਦੇ ਆ, ਨਾ ਕਿ ਕਿਸਾਨ ਮਜ਼ਦੂਰ ਜਿਹੜੇ ਲੋਕ ਬਿਨਾਂ ਡੰਡੇ ਤੋਂ ਬਾਰਡਰਾਂ ਤੇ ਆਪਣੇ ਹੱਕ ਤੇ ਸੱਚ ਦੀ ਗੱਲ ਕਰਨ ਲਈ ਬੈਠੇ ਨੇ, ਉਹਨਾਂ ਤੇ ਗੋਲੀਆਂ ਚਲਾਉਣੇ ਦਾ ਉਹਨਾਂ ਨੂੰ ਅਵਾਰਡ ਦਿੱਤਾ ਜਾਵੇ, ਉਹਦੇ ਵਿਰੋਧ ਵਿੱਚ। ਔਰ ਦੂਜਾ ਸੈਕੰਡ ਗੱਲ ਮੈਂ ਕਰਾਂ, ਜਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਆ, ਉਹਦੇ ਕਰਕੇ ਅੱਜ ਅਸੀਂ ਮਾਰਚ ਕੀਤਾ ਵਾ, ਜਿਹੜਾ ਪੁਤਲਾ ਫੂਕਿਆ, ਉਹ ਜਿਹੜੇ ਛੇ ਅਧਿਕਾਰੀਆਂ ਦੀ ਸਿਫਾਰਸ਼ ਇਹਨਾਂ ਨੇ ਸੈਂਟਰ ਨੂੰ ਭੇਜੀ ਆ। ਇਸ ਤੋਂ ਮਾੜੀ ਗੱਲ ਮੈਂ ਕਹਿੰਦਾ ਭਾਰਤ ਦੇ ਵਿੱਚ ਲੋਕਤੰਤਰ ਦੇ ਵਿੱਚ ਹੋ ਨਹੀਂ ਸਕਦੀ। ਔਰ ਜਿਨ੍ਹਾਂ ਲੋਕਾਂ ਨੇ ਸਾਡੇ ਨਿਹੱਥੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਸ਼ੁਭਕਰਨ ਵਰਗਾ ਪੁੱਤ ਸਾਡਾ ਸ਼ਹੀਦ ਕੀਤਾ ਔਰ ਉਸ ਤੋਂ ਉਹਨਾਂ ਨੂੰ ਅਵਾਰਡ ਲਈ ਪੇਸ਼ ਕੀਤਾ ਜਾਵੇ, ਮੈਂ ਕਹਿੰਦਾ ਸ਼ਰਮ ਨਾਲ ਮਰ ਜਾਣਾ ਚਾਹੀਦਾ ਜਿਹੜੇ ਭਾਜਪਾ ਦੇ ਲੋਕ ਇਹਨਾਂ ਅਮਿਤ ਸ਼ਾਹ ਵਰਗੇ ਜਾਂ ਮੋਦੀ ਸ਼ਾਹ ਦੇ ਗੁਣ ਗਾਉਂਦੇ ਨੇ।
ਪ੍ਰਧਾਨ ਜੀ, ਜੇਕਰ ਦਿੱਲੀ ਵੀ ਹੋਏ ਕਰਿਆ ਜਾਏਗਾ ਪ੍ਰੋਗਰਾਮ, ਅੱਗੇ ਸੰਘਰਸ਼ ਦਾ ਰਸਤਾ?
ਦੇਖੋ, ਅਸੀਂ ਪਹਿਲਾਂ ਵੀ ਪ੍ਰੈਸ 'ਚ ਕਹਿ ਚੁੱਕੇ ਹਾਂ, ਜੋ ਮਾਨਯੋਗ ਹਾਈ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਸੀ ਵੀ ਬਾਰਡਰ ਖੋਲ੍ਹੇ ਜਾਣ, ਕਿਉਂਕਿ ਇੱਕ ਗੱਲ ਕਲੀਅਰ ਹੋ ਗਈ ਆ, ਜੋ ਹਾਈ ਕੋਰਟ ਨੇ ਟਿੱਪਣੀ ਕੀਤੀ ਆ ਵੀ ਕਿਸਾਨਾਂ ਨੇ ਰੋਡ ਨਹੀਂ ਰੋਕੇ ਸੀ, ਜਿਹੜੇ ਆਮ ਲੋਕ ਵੀ ਘਰਾਂ 'ਚ ਬੈਠੇ ਜਾਂ ਸਾਡੇ ਹੀ ਸੱਜਣ ਕੋਈ ਹਰੀਆਂ ਪੱਗਾਂ ਵਾਲੇ, ਰੈੱਡ ਲੀਰਾਂ ਵੀ ਕੁਝ ਵਿਰੋਧ ਕਰਦੀਆਂ ਸੀਗੀਆਂ ਵੀ ਇਹ ਕਿਸਾਨਾਂ ਨੇ ਰੋਡ ਰੋਕਿਆ, ਤੇ ਉਹ ਗੱਲ ਤਾਂ ਕਲੀਅਰ ਹੋ ਗਈ ਆ। ਅਸੀਂ ਆਪਣੀਆਂ ਮੰਗਾਂ ਮਨਵਾਉਣ ਲਈ ਇਹ ਵੀ ਸਪਸ਼ਟ ਕਰਤਾ, ਅਸੀਂ ਰੋਡ ਨਹੀਂ ਰੋਕੇ ਔਰ ਜੇ ਰੋਡ ਖੁੱਲ੍ਹਦੇ ਨੇ, ਅਸੀਂ ਕਿਹਾ ਅਸੀਂ ਸਾਜੋ ਸਮਾਨ ਸਾਡਾ ਜਿਹੜਾ ਇਕੱਠਾ ਕਰਨੇ ਨੂੰ, ਜਿਹੜੇ ਸਾਡੇ ਲੰਗਰ ਨੇ, ਸਾਡੇ ਉੱਥੇ ਬਾਥਰੂਮ ਵਗੈਰਾ, ਸਾਡੀਆਂ ਟਰਾਲੀਆਂ, ਉਹ ਸਮਾਨ ਇਕੱਠਾ ਕਰਨੇ ਨੂੰ ਸਾਨੂੰ 5-7 ਦਿਨ ਲੱਗ ਸਕਦੇ ਆ। ਅਸੀਂ ਦਿੱਲੀ ਜਾਣੇ ਲਈ ਤਿਆਰ ਬੈਠੇ ਆ, ਪਰ ਜਦ ਤੱਕ ਸਾਡੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਆ, ਜਦ ਤੱਕ ਪ੍ਰੋਟੈਸਟ ਜਾਰੀ ਰਹੇਗਾ, ਜਦ ਤੱਕ ਅਸੀਂ ਮੰਗਾਂ ਨਹੀਂ ਮਨਾ ਲੈਂਦੇ।
ਠੀਕ ਹੈ, thank you. ਹਾਂਜੀ, ਇੱਕ ਮਿੰਟ, ਇੱਕ ਮਿੰਟ।
ਹਾਂਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਵੀ ਜਿਹੜਾ ਸਾਡੇ ਕਿਸਾਨਾਂ ਤੇ ਇਹ ਹਕੂਮਤ ਨੇ ਇੰਨਾ ਤਸ਼ੱਦਦ ਕਰਿਆ, ਸਾਡੇ ਨੌਜਵਾਨ ਅੱਖਾਂ ਤੋਂ ਅੰਨ੍ਹੇ ਕਰਤੇ, ਲੰਗੜੇ ਕਰਤੇ, ਸਾਡਾ ਇੱਕ ਛੋਟਾ ਵੀਰ ਇਹਨਾਂ ਨੇ ਸ਼ਹੀਦ ਕਰਿਆ ਸ਼ੁਭਕਰਨ। ਜਿਹੜੇ ਉਹ ਅਫਸਰ ਜ਼ੁਲਮ ਢਾਉਂਦੇ ਸੀ ਮੁਗਲਾਂ ਵਾਂਗ, ਹਰਿਆਣਾ ਸਰਕਾਰ ਨੇ ਉਹਨਾਂ ਦੇ ਨਾਂ ਰਾਸ਼ਟਰਪਤੀ ਅਵਾਰਡ ਖਾਤਰ ਪੇਸ਼ ਕਰੇ ਨੇ ਗਾਹਾਂ ਦਿੱਲੀ। ਇਸ ਤਰ੍ਹਾਂ ਮਾੜੀ ਗੱਲ ਨਹੀਂ ਕੋਈ ਹੋਰ ਹੋ ਸਕਦੀ। ਉਸ ਦੇ ਰੋਸ ਵਜੋਂ ਅੱਜ ਅਸੀਂ ਇਹ ਪੁਤਲਾ ਫੂਕਿਆ ਹੈ।
ਤੇ ਅੱਗੇ ਉਹਨਾਂ ਦੇ ਵੀ ਪੁਤਲੇ ਫੂਕੋਗੇ ਜਿਹੜੇ ਜਿਨ੍ਹਾਂ ਦਾ ਸਨਮਾਨ ਹੋ ਰਿਹਾ?
ਹਾਂ ਜੀ, ਅੱਗੇ ਉਹਨਾਂ ਦੇ ਫੂਕੂਗੇ ਜੀ, ਜਿਹਨੂੰ ਸਨਮਾਨ ਮਿਲੂਗਾ ਜੀ, ਜਿਹਨੇ ਸਾਡੇ ਤੇ ਕੱਟਾ ਹੋਇਆ ਹੈ ਇੰਨਾ ਤਸ਼ੱਦਦ, ਉਹਨਾਂ ਦੇ ਵੀ ਫੂਕਾਂਗੇ। ਅਸੀਂ ਆਪਣੇ ਹੱਕਾਂ ਖਾਤਰ ਸਭ ਕੁਝ ਕਰਾਂਗੇ, ਜੋ ਸਾਨੂੰ ਕਰਨਾ ਪਿਆ ਅਸੀਂ ਅਖੀਰ ਤੱਕ ਲੜਦੇ ਰਹਾਂਗੇ। ਜੋ ਸਾਡੇ ਹੱਕ ਲੈਣ ਦੇ ਰਾਹ 'ਚ ਰੋੜਾ ਬਣੂਗਾ, ਅਸੀਂ ਉਹਨਾਂ ਦੇ ਪੁਤਲੇ ਐਵੇਂ ਹੀ ਫੂਕਦੇ ਰਹਾਂਗੇ। ਸ਼ੇਰੇ ਪੰਜਾਬ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ।